ਮੇਰਾ ਨਾਮ ਡਾਕਟਰ ਸੁਹੇਲ ਹੈ ਜੀ। ਮੈਂ ਗਵਰਨਮੈਂਟ ਮਹਿੰਦਰਾ ਕਾਲਜ ਪਟਿਆਲਾ ਵਿਖੇ ਸਹਾਇਕ ਪ੍ਰੋਫੈਸਰ ਵਜੋਂ 1158 ਅਸਿਸਟੈਂਟ ਪ੍ਰੋਫੈਸਰ ਐਂਡ ਲਾਇਬ੍ਰੇਰੀਅਨ ਦੀ ਜੋ ਰਿਕਰੂਟਮੈਂਟ 2021, ਅਕਤੂਬਰ 2021 ਦੇ ਵਿੱਚ ਸ਼ੁਰੂ ਹੋਈ ਸੀਗੀ, ਉਹਦੇ ਵਿੱਚ ਮੈਂ ਗਵਰਨਮੈਂਟ ਮਹਿੰਦਰਾ ਕਾਲਜ ਪਟਿਆਲਾ ਵਿਖੇ ਤਾਇਨਾਤ ਹਾਂ। ਅੱਜ ਮੈਂ ਤੇ ਮੇਰੇ ਫਰੰਟ ਤੇ ਜਿਹੜੇ ਆਗੂ ਮੈਂਬਰ ਸੀਗੇ, ਉਹ ਮੁੱਖ ਮੰਤਰੀ ਸਾਹਿਬ ਦਾ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਅੱਜ ਇੱਥੇ ਧੰਨਵਾਦ ਕਰਨ ਆਏ ਸੀਗੇ, ਕਿਉਂਕਿ ਸਾਡੀ ਭਰਤੀ ਅਕਤੂਬਰ 21 ਦੇ ਵਿੱਚ ਜੋ ਸ਼ੁਰੂ ਕੀਤੀ ਗਈ ਸੀਗੀ, ਉਹ ਅਗਸਤ 8, 2022 ਨੂੰ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵੱਲੋਂ ਕੁਐਸ਼ ਕਰ ਦਿੱਤੀ ਗਈ ਸੀਗੀ ਤੇ ਉਸ ਦੇ ਵਿਰੁੱਧ ਮੁੱਖ ਮੰਤਰੀ ਸਾਹਿਬ ਨੇ ਸਾਨੂੰ ਇਹ ਭਰੋਸਾ ਦਿਵਾਇਆ ਸੀਗਾ ਕਿ ਉਹ ਇਸ ਦੀ ਪੁਰਜ਼ੋਰ ਤਰੀਕੇ ਨਾਲ ਪੈਰਵੀ ਕਰਨਗੇ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ। ਅਕਤੂਬਰ 2022 ਦੇ ਵਿੱਚ ਜੋ ਸਾਡੀ ਮੀਟਿੰਗ ਭਗਵੰਤ ਸਿੰਘ ਮਾਨ ਜੀ ਨਾਲ, ਸਾਡੇ ਮਾਨਯੋਗ ਮੁੱਖ ਮੰਤਰੀ ਜੀ ਨਾਲ ਹੋਈ ਸੀਗੀ, ਉਹਦੇ ਚੱਲਦੇ ਹੋਏ ਅੱਜ ਸੈਪਟੈਂਬਰ 23, 2024 ਨੂੰ ਪੰਜਾਬ ਹਰਿਆਣਾ ਹਾਈ ਕੋਰਟ ਵੱਲੋਂ ਸਾਡੀ ਜਿਹੜੀ ਅਪੀਲ ਹੈ ਉਹ ਸੁਣੀ ਗਈ ਹੈ, ਸਰਕਾਰ ਦੀ ਜੋ ਅਪੀਲ ਹੈ ਉਹ ਸੁਣੀ ਗਈ ਹੈ ਤੇ ਸਾਡੀ ਭਰਤੀ ਨੂੰ ਜਿਹੜਾ ਹੈਗਾ ਉਹ ਮੁੜ ਤੋਂ ਸੁਰਜੀਤ ਕਰ ਦਿੱਤਾ ਗਿਆ ਹੈ। ਤਾਂ ਅਸੀਂ ਅੱਜ ਭਗਵੰਤ ਸਿੰਘ ਮਾਨ ਜੀ ਦਾ, ਮਾਨਯੋਗ ਮੁੱਖ ਮੰਤਰੀ ਪੰਜਾਬ, ਤੇ ਇਸ ਦੇ ਨਾਲ ਨਾਲ ਉਹਨਾਂ ਦੀ ਟੀਮ ਦਾ, ਸਰਦਾਰ ਹਰਜੋਤ ਸਿੰਘ ਬੈਂਸ ਜੀ, ਮਾਨਯੋਗ ਉਚੇਰੀ ਸਿੱਖਿਆ ਮੰਤਰੀ, ਤੇ ਉਸ ਵੇਲੇ ਦੇ ਮੰਤਰੀ, ਜੋ ਜਿਸ ਵੇਲੇ ਸਾਡੀ ਅਪੀਲ ਫਾਈਲ ਕੀਤੀ ਗਈ ਸੀਗੀ, ਸਰਦਾਰ ਗੁਰਮੀਤ ਸਿੰਘ ਮੀਤ ਹੇਅਰ ਜੀ, ਉਹਨਾਂ ਦਾ ਧੰਨਵਾਦ ਕਰਨ ਆਏ ਸੀਗੇ ਕਿ ਉਹਨਾਂ ਨੇ ਇੱਕ ਰਿਕਾਰਡ ਟਾਈਮ ਦੇ ਵਿੱਚ, 2 ਸਾਲ ਦੇ ਵਿੱਚ ਡਿਵੀਜ਼ਨ ਬੈਂਚ ਤੇ ਜਿਸ ਤਰੀਕੇ ਨਾਲ ਪੁਰਜ਼ੋਰ ਤਰੀਕੇ ਨਾਲ ਪੈਰਵੀ ਜੋ ਕੀਤੀ ਹੈ, 19 ਹੀਅਰਿੰਗਸ ਕੀਤੀਆਂ ਨੇ, ਬਹੁਤ ਸ਼ਾਰਟ ਡੇਟਸ ਸਾਨੂੰ ਮਿਲੀਆਂ ਨੇ ਸਰਕਾਰ ਦੀ ਪੁਰਜ਼ੋਰ ਪੈਰਵੀ ਦੇ ਕਾਰਨ, ਤੇ ਜਿਸ ਕਰਕੇ ਸਾਡਾ ਇਹ ਸਿੱਟਾ ਨਿਕਲਿਆ ਹੈ ਕਿ 1158 ਅਸਿਸਟੈਂਟ ਪ੍ਰੋਫੈਸਰ ਐਂਡ ਲਾਇਬ੍ਰੇਰੀਅਨ ਦੀ ਭਰਤੀ ਨੂੰ ਹਰੀ ਝੰਡੀ ਸਰਕਾਰ ਵੱਲੋਂ ਮਿਲੀ ਹੈ। ਤੇ ਅੱਜ ਜਦੋਂ ਅਸੀਂ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਨ ਆਏ ਸੀਗੇ ਤਾਂ ਉਹਨਾਂ ਨੇ ਸਾਨੂੰ ਪੂਰਾ ਭਰੋਸਾ ਦਿਵਾਇਆ ਹੈ ਕਿ ਜਲਦ ਤੋਂ ਜਲਦ ਜਿਹੜੇ ਸਾਡੇ ਸਾਥੀ ਸਟੇਸ਼ਨਾਂ ਤੇ ਪਹੁੰਚ ਨਹੀਂ ਚੁੱਕੇ ਸੀਗੇ, ਸਟੇਸ਼ਨਡ, ਜੁਆਇੰਡ ਸੀਗੇ ਹੈੱਡਕੁਆਟਰ ਦੇ ਵਿੱਚ 483 ਸਾਥੀ, ਤੇ ਇਹਦੇ ਨਾਲ ਸਾਡੇ ਲਿਸਟਾਂ ਵਾਲੇ ਸਾਥੀ ਪੰਜਾਬੀ, ਇੰਗਲਿਸ਼, ਹਿੰਦੀ ਤੇ ਲਾਇਬ੍ਰੇਰੀਅਨ ਦੇ, ਉਹ ਵੀ ਜਲਦ ਤੋਂ ਜਲਦ ਕਾਲਜਾਂ ਦੇ ਵਿੱਚ ਹੋਣਗੇ। 25 ਸਾਲ ਤੋਂ ਬਾਅਦ ਇਹ ਆਈ ਇਹ ਭਰਤੀ ਪੰਜਾਬ ਦੇ ਕਾਲਜਾਂ ਨੂੰ, ਜੋ ਕਿ ਬੜੇ ਪਤਲੇ ਹਾਲਾਤ ਦੇ ਵਿੱਚ ਸੀਗੇ, ਉਹਨਾਂ ਨੂੰ ਮੁੜ ਤੋਂ ਸੁਰਜੀਤ ਕਰੇਗੀ ਤੇ ਪੰਜਾਬ ਦੀ ਡਿਵੈਲਪਮੈਂਟ ਦੇ ਵਿੱਚ ਇੱਕ ਪ੍ਰਮੁੱਖ ਯੋਗਦਾਨ ਦੇਵੇਗੀ। ਇਸ ਲਈ ਅਸੀਂ ਸਾਰੇ ਅੱਜ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਇੱਥੇ ਧੰਨਵਾਦ ਕਰਨ ਆਏ ਸੀਗੇ, ਸਰਦਾਰ ਹਰਜੋਤ ਸਿੰਘ ਬੈਂਸ ਜੀ ਮਾਨਯੋਗ ਉਚੇਰੀ ਸਿੱਖਿਆ ਮੰਤਰੀ, ਉਹਨਾਂ ਦਾ ਧੰਨਵਾਦ ਕਰਨ ਆਏ ਸੀਗੇ ਤੇ ਉਸ ਵੇਲੇ ਦੇ ਉਚੇਰੀ ਸਿੱਖਿਆ ਮੰਤਰੀ ਸਰਦਾਰ ਗੁਰਮੀਤ ਸਿੰਘ ਮੀਤ ਹੇਅਰ ਜੀ, ਉਹਨਾਂ ਦਾ ਅਸੀਂ ਧੰਨਵਾਦ ਕਰਨ ਆਏ ਸੀਗੇ। ਸਾਨੂੰ ਉਮੀਦ ਹੈ ਕਿ ਜਲਦ ਤੋਂ ਜਲਦ ਸਾਡੇ ਜਿਹੜੇ ਸਾਥੀ ਨੇ ਉਹ ਕਾਲਜਾਂ ਦੇ ਵਿੱਚ ਹੋਣਗੇ, ਇਹ ਭਰਤੀ ਪੂਰੀ ਹੋਏਗੀ ਤੇ ਅੱਗੇ ਅਸੀਂ ਪੰਜਾਬ ਨੂੰ ਸੁਨਹਿਰਾ ਬਣਾਉਣ ਦੀ ਜਿਹੜੀ ਸਾਡਾ ਇੱਕ ਕਦਮ ਹੈ, ਉਹਦੇ ਵੱਲ ਅਸੀਂ ਆਪਣਾ ਯੋਗਦਾਨ ਪਾ ਸਕਾਂਗੇ। ਬਹੁਤ ਬਹੁਤ ਧੰਨਵਾਦ ਜੀ।